Prince ਵੀਰ ਦਾ ਨਾਂ ਆ, ਕਿੰਨਾ ਸੋਹਣਾ ਨਾਂ ਆ। ਅੱਜ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ। ਇਹ ਵੀਰ ਦੀਆਂ ਦੋਨੋਂ ਜਿਹੜੀਆਂ ਕਿਡਨੀਆਂ ਉਹ ਦੋਸਤੋ ਡੈਮੇਜ ਹੋ ਗਈਆਂ। ਕਿਹੜੀ ਕਲਾਸ ਪੜ੍ਹਦੇ ਤੁਸੀਂ?
ਪਲੱਸ ਟੂ ਦੇ ਪੇਪਰ ਪਾਏ।
ਪਲੱਸ ਟੂ ਦੇ?
ਹਾਂਜੀ।
ਕਿਹੜੇ ਸਕੂਲੇ ਪੜ੍ਹਦੇ?
ਇਹ ਸਰਕਾਰੀ ਸੀਨੀਅਰ ਸੈਕੰਡਰੀ ਸੜੋਆ।
ਸੜੋਏ।
ਹਾਂਜੀ।
ਇਕੱਲਾ ਹੀ ਭਰਾ ਹੈ ਜਾਂ ਹੋਰ ਵੀ ਭੈਣ ਭਰਾ ਹੈ ਤੁਹਾਡੇ?
ਨਹੀਂ, ਇਕੱਲਾ ਹੀ।
ਇਕੱਲਾ ਹੀ ਹੈ। ਫਾਦਰ ਕੀ ਕਰਦੇ ਤੁਹਾਡੇ?
ਇਹ ਉੱਧਰ ਸਾਊਂਡ ਦਾ ਕੰਮ ਕਰਦੇ, ਹੁਣ ਕਤਰਾਈ ਕਰਦੇ।
ਕਤਰਾਈ ਕਰਦੇ। ਸੋਲਾਂ ਸਾਲ ਦਾ ਬੱਚਾ ਜਿਹੜਾ ਅੱਜ ਕਿਸ ਦੌਰ ਦੇ ਵਿੱਚ ਜਿਹੜਾ ਇਹ ਗੁਜ਼ਰ ਰਿਹਾ ਹੈ। ਪਿੰਡ ਸਹੂੰਗੜੇ ਦੇ ਵਿੱਚ ਬੈਠੇ ਹਾਂ ਜੀ ਅਸੀਂ। ਸੋ ਅੱਜ ਸਾਨੂੰ ਜਿਹੜਾ ਇਸ ਪਿੰਡ ਚ ਆਉਣ ਦਾ ਮੌਕਾ ਮਿਲਿਆ, ਪਿੰਡ ਸਹੂੰਗੜੇ ਦੇ ਵਿੱਚ ਇਸ ਵੀਰ ਦੇ ਕੋਲ। ਵੀਰ ਦੇ ਫਾਦਰ ਸਾਹਿਬ ਤੇ ਵੀਰ ਦੀ ਮਾਤਾ ਆ ਪਰਿਵਾਰ 'ਚ, ਤੇ ਸਾਨੂੰ ਪਤਾ ਲੱਗਿਆ ਕਿ ਕਾਫੀ ਸਮੇਂ ਤੋਂ ਜਿਹੜਾ ਇਹ ਪਰਿਵਾਰ ਅੱਜ ਦਰ-ਦਰ ਜਿਹੜਾ ਇਹ ਭਟਕ ਰਿਹਾ ਆ ਵੀਰ ਦੇ ਇਲਾਜ ਦੇ ਲਈ। ਕਿੱਥੇ ਤੁਹਾਡੇ ਫਾਦਰ ਕਿੱਥੇ ਆ?
ਜੀ ਉਹ ਕਣਕ ਕੁਤਰਨ।
ਕਤਰਾਈ ਤੇ ਗਏ, ਮਿਹਨਤ ਕਰਨ ਲਈ ਗਏ ਹੋਏ ਆ ਘਰੋਂ। ਤੇ ਮਾਤਾ ਵੀ, ਮੈਂ ਹੁਣ ਆਇਆ ਤਾਂ ਘਰ ਬਾਹਰ ਕੰਮ ਕਰਦੀ ਸੀ ਮਾਤਾ। ਇਹ ਵੀਰ ਜਿਹੜਾ ਘਰ ਦੇ ਵਿੱਚ ਬੈਠਾ ਦਿਸਿਆ ਸਾਨੂੰ। ਸੋ ਦੋਸਤੋ, ਮੈਂ ਤੁਹਾਨੂੰ ਇਹੀ ਬੇਨਤੀ ਕਰਦਾ ਕਿ ਆਪਣੇ ਇਲਾਕੇ ਦੇ ਵਿੱਚ, ਜ਼ਿਲ੍ਹਾ ਨਵਾਂ ਸ਼ਹਿਰ ਦੇ ਵਿੱਚ ਨਾਲ ਲੱਗਦੇ ਪਿੰਡ, ਜਿਹੜੇ ਗੜ੍ਹਸ਼ੰਕਰ 'ਚ ਵੀ ਪਿੰਡ ਪੈਂਦੇ ਆ ਸਾਡੇ ਜ਼ਿਲ੍ਹੇ ਦੇ ਨਾਲ ਲੱਗਦੇ ਪਿੰਡ, ਉਹਨਾਂ 'ਚ ਵੀ ਕਿਤੇ ਕਿਸੇ ਵੀ ਤਰ੍ਹਾਂ ਦੀ ਜਿਹੜੀ ਸਾਡੇ ਭੈਣਾਂ ਭਰਾਵਾਂ ਨੂੰ ਕਿਸੇ ਤਰ੍ਹਾਂ ਦੀ ਲੋੜ ਆ, ਚਾਹੇ ਉਹ ਬਿਮਾਰੀ ਦੇ ਕਰਕੇ ਆ, ਚਾਹੇ ਉਹ ਪੜ੍ਹਾਈ ਦੇ ਕਰਕੇ ਆ, ਉਹਦੇ ਬਾਰੇ ਸਾਨੂੰ ਜ਼ਰੂਰ ਦੱਸੋ। ਜੇ ਅਗਰ ਤੁਸੀਂ ਨਹੀਂ ਉਸ ਲੋੜ ਨੂੰ ਪੂਰੀ ਕਰ ਸਕਦੇ ਨਾ, ਤੁਸੀਂ ਸਾਨੂੰ ਜ਼ਰੂਰ ਦੱਸੋ। ਅਸੀਂ ਇੱਕ ਜ਼ਰੀਆ ਬਣੇ ਹੋਏ ਆ ਪਰਮਾਤਮਾ ਦੀ ਕਿਰਪਾ ਦੇ ਨਾਲ। ਅੱਜ ਸਾਰੇ ਭਰਾ ਜਿੰਨੇ ਵੀ ਮੇਰੇ ਨਾਲ ਆਏ ਹੋਏ ਆ, ਮੈਂ ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦੀ ਹਾਂ ਕਿ ਜਿਹੜਾ ਅੱਜ ਦੇਖੋ ਹੁਣ ਇਸ ਟਾਈਮ ਕਰੀਬ ਅੱਠ ਵੱਜ ਗਏ ਆ ਔਰ ਭਰਾ ਮੇਰੇ ਨਾਲ ਜਿਹੜਾ ਸੇਵਾ ਦੇ ਵਿੱਚ ਹਾਜ਼ਰ ਨੇ। ਆਪਣੇ ਸਮੇਂ ਚੋਂ ਸਮਾਂ ਕੱਢ ਕੇ ਅੱਜ ਇਹ ਵੀ ਸਾਡੇ ਨਾਲ ਪਹੁੰਚੇ ਨੇ। ਦੇਖੋ ਨਵੀ ਵੀਰ ਬੈਠਾ ਤੇ ਭਾਜੀ ਬੈਠੇ ਆ, ਨੋ- ਦੋ ਮੇਰੇ ਭਰਾ ਮੇਰੇ ਦੇਖੋ ਅੱਜ ਸਾਹਮਣੇ ਜਿਹੜੀ ਵੀਰ ਦੀ ਵੀਡੀਓ ਬਣਾ ਰਹੇ ਨੇ। ਸੋ ਇਹ ਵੀ ਬਹੁਤ ਵੱਡੀ ਸੇਵਾ ਨਿਭਾ ਰਹੇ ਨੇ। ਤੇ ਅੱਜ ਛੋਟੀ ਉਮਰੇ ਜਿਹੜਾ ਵੀਰ ਨੂੰ ਰੋਗ ਲੱਗਿਆ, ਜਿਹੜੀ ਬਿਮਾਰੀ ਨੇ ਵੀਰ ਨੂੰ ਅੱਜ ਆਪਣੀ ਪਕੜ ਦੇ ਵਿੱਚ ਲੈ ਲਿਆ, ਸੋ ਉਸ ਬਿਮਾਰੀ ਬਾਰੇ ਤੁਹਾਨੂੰ ਸਾਰਿਆਂ ਨੂੰ ਪਤਾ ਆ ਕਿ ਅੱਜ ਇਹ ਬਿਮਾਰੀ ਜਿਹੜੀ ਬਹੁਤ ਜ਼ਿਆਦਾਤਰ ਬੱਚਿਆਂ ਨੂੰ ਆ ਰਹੀ ਹੈ। ਪਿੱਛੇ ਵੀ ਕਾਫੀ ਵੀਡੀਓ ਪਾਈ ਦੀਆਂ ਕਿ ਕਿਡਨੀਆਂ ਦੀ ਪ੍ਰੋਬਲਮ ਆ ਗਈ ਇਸ ਬੱਚੇ ਨੂੰ। ਸੋ ਅਸੀਂ ਤਾਂ ਗੁਰੂ ਮਹਾਰਾਜ ਅੱਗੇ ਅਰਦਾਸ ਬੇਨਤੀ ਕਰ ਸਕਦੇ ਕਿ ਪ੍ਰਮਾਤਮਾ ਇਹਨਾਂ ਬੱਚਿਆਂ ਤੇ ਹੱਥ ਰੱਖੀ, ਇਹਨਾਂ ਨੂੰ ਜਲਦੀ ਤੋਂ ਜਲਦੀ ਜਿਹੜਾ ਇਹਨਾਂ ਬਿਮਾਰੀਆਂ ਤੋਂ ਰਾਹਤ ਪਾਈ। Prince, ਬੜੇ ਹੋ ਕੇ ਕੀ ਕਰਨਾ ਫਿਰ?
I T I ਕਰਨੀ ਹੁਣ।
I T I ਕਰਨੀ?
ਹਾਂਜੀ।
ਕਾਹਦੀ I T I ਕਰਨੀ?
ਇਹ ਮਕੈਨਿਕ ਇੰਜੀਨੀਅਰ।
Very good. ਦੇਖੋ ਇਸ ਬੱਚੇ ਦੇ ਜਿਹੜੀ ਇਹਦੀ ਸੋਚ ਹੈ, ਕਹਿੰਦਾ ਮੈਂ ਹਜੇ I T I ਕਰਨੀ ਜਿਹੜੀ ਮਕੈਨੀਕਲ ਦੀ। I T I ਕਰਕੇ ਕੀ ਕਰਨਾ ਫਿਰ?
ਫਿਰ ਜਾਂ ਬਾਹਰ ਜਾਉਂਗੇ, ਉੱਧਰ ਕੰਮ ਮਿਲ ਗਿਆ ਠੀਕ ਆ, ਨਹੀਂ ਆਪਣਾ ਸ਼ੁਰੂ ਕਰਾਂਗੇ।
ਕਿਆ ਬਾਤ ਹੈ। ਕਿਆ ਕੰਮ ਕਰਨਾ ਆਪਣਾ?
ਇਹ ਮਕੈਨਿਕ ਦਾ ਹੀ ਸ਼ੁਰੂ ਕਰਾਂਗੇ ਫਿਰ।
ਗੱਡੀਆਂ ਦਾ।
ਹਾਂਜੀ।
ਕਿਆ ਬਾਤ। ਇਹ ਸ਼ੌਂਕ ਕਿੱਦਾਂ ਪਿਆ ਤੈਨੂੰ?
ਇਹ ਮੈਂ ਘਰੇ ਇੱਦਾਂ ਮੇਰੇ ਕੋਲ ਜਿਹੜੇ ਖਿਡੌਣੇ ਹੁੰਦੇ ਸੀ ਅੱਗੇ, ਮੈਂ ਉਹਨਾਂ ਦੇ ਇੱਦਾਂ ਹੁੰਦੇ ਸੀ ਜਿਹੜੇ, ਉਹਨਾਂ ਨੂੰ ਮੈਂ ਮੋਟਰਾਂ ਲਾਉਂਦਾ ਸੀ ਆਪ ਹੀ।
ਹਾਂਜੀ।
ਉਹਨਾਂ ਦਾ ਮੈਨੂੰ ਸ਼ੌਂਕ ਆ।
ਕਿਆ ਬਾਤ ਹੈ।
ਹਾਂਜੀ।
ਸੋ ਪਰਮਾਤਮਾ ਤੈਨੂੰ ਜਲਦੀ ਠੀਕ ਕਰੇ। ਸੱਚੀ ਤੂੰ ਐਡਾ ਵੱਡਾ ਮਕੈਨਿਕ ਬਣੇ ਕਿ ਮੇਰੀ ਗੱਡੀ ਵੀ ਤੇਰੇ ਕੋਲ ਠੀਕ ਹੋਵੇ।
ਹੂੰ।
ਕੋਈ ਨਹੀਂ, ਬਣੂਗਾ ਮੈਂ, ਬਣੂਗਾ, ਬਹੁਤ ਜਲਦੀ ਬਣੂਗਾ, ਹੋ ਜਾਣਾ ਠੀਕ। ਠੀਕ ਆ ਮਾਤਾ, ਸਤਿ ਸ਼੍ਰੀ ਅਕਾਲ।
ਹਾਂਜੀ।
ਹੋਰ ਮਾਤਾ ਠੀਕ ਹੈ ਜੀ?
ਹਾਂਜੀ, ਠੀਕ।
ਆ ਜਾਓ ਬੈਠ, ਆ ਜਾਓ, ਆ ਜਾਓ, ਇੱਥੇ ਬੈਠ। ਇਹ Prince ਦੇ ਮਾਤਾ ਜੀ ਨੇ। ਹੁਣ ਆਪਾਂ ਮਾਤਾ ਜੀ ਨਾਲ ਵੀ ਜਿਹੜਾ ਗੱਲ ਕਰਦੇ ਆ, ਤੁਹਾਨੂੰ ਮਾਤਾ ਜੀ ਦੇ ਮੂੰਹੋਂ ਜਿਹੜਾ ਦੱਸਦੇ ਆ ਕਿ ਬੱਚੇ ਨੂੰ ਕੀ ਪ੍ਰੋਬਲਮ ਹੈ। ਮਾਤਾ ਜੀ, ਕੀ ਹੋਇਆ ਬੱਚੇ ਨੂੰ?
ਉਹਨੇ ਭਾਜੀ ਕਿਡਨੀਆਂ ਖਰਾਬ।
ਅੱਛਾ ਜੀ, ਕਿੰਨੇ ਟਾਈਮ ਤੋਂ ਹੈ?
ਹਾਂਜੀ। ਇਹ ਭਾਜੀ ਹੋ ਗਏ ਅੱਠ ਮਹੀਨੇ।
ਅੱਠ ਮਹੀਨੇ।
ਹਾਂਜੀ।
ਤੇ ਇਲਾਜ ਕਿੱਥੋਂ ਚੱਲਦਾ ਮਾਤਾ ਜੀ?
ਪੀਜੀਆਈ ਤੋਂ ਚੱਲਦਾ।
ਪੀਜੀਆਈ ਤੋਂ।
ਹਾਂਜੀ।
ਕੀ ਕਹਿੰਦੇ ਡਾਕਟਰ ਹੁਣ ਜੀ?
ਡਾਕਟਰ ਜੀ ਕਹਿੰਦੇ ਆ ਵੀ ਤੁਸੀਂ ਵੀ ਬਦਲੀ ਕਰਾਓ।
ਅੱਛਾ ਜੀ, ਫਿਰ ਉਹਦੇ ਬਾਰੇ ਕੀ ਅੱਗੇ ਵਿਚਾਰ ਹੋਇਆ ਜੀ?
ਕਿਡਨੀ ਦਾ। ਹਾਂਜੀ। ਤੇ ਹੁਣ ਭਾਜੀ ਉਹ ਤਾਂ ਦੇਖ ਕੇ ਹੀ ਆ, ਪੈਸੇ ਹੀ ਹੈ ਨੀਗੇ।
ਕਿੰਨੇ ਪੈਸੇ ਕਹਿੰਦੇ ਜੀ?
ਉਹ ਤਾਂ ਭਾਜੀ ਬਹੁਤ ਖਰਚਾ ਦੱਸਦੇ ਆ।
ਕਿੰਨਾ ਜੀ?
ਉਹ ਤਾਂ ਕਹਿੰਦੇ ਵੀ ਵੀਹ ਲੱਖ ਤੋਂ ਉੱਪਰ ਚੱਲ ਕੇ ਚੱਲੋ ਤੁਸੀਂ।
ਅੱਛਾ ਜੀ।
ਹਾਂਜੀ।
ਆਯੁਸ਼ਮਾਨ ਕਾਰਡ ਵਗੈਰਾ ਜਾਂ ਕੁਛ ਇੱਦਾਂ?
ਉਹਨੇ ਉਹਨੇ ਚਲਾਇਆ ਨਹੀਂ ਭਾਜੀ।
ਅੱਛਾ ਜੀ।
ਹਾਂਜੀ।
ਕਿਡਨੀਆਂ 'ਚ ਚੱਲਦਾ ਨਹੀਂ ਕਹਿੰਦੇ ਆ?
ਹਾਂਜੀ, ਕਹਿੰਦੇ ਚੱਲੀਆਂ ਨਹੀਂ ਬਈ, ਇੱਥੇ ਨਹੀਂ ਚੱਲਦਾ ਕਾਰਡ।
ਪੀਜੀਆਈ 'ਚ?
ਹਾਂਜੀ, ਇੱਦਾਂ ਕਹਿ ਦਿੱਤਾ ਸੀ। ਫਿਰ ਹੁਣ ਅਸੀਂ ਡਾਇਲਸ ਇੱਧਰ ਕਰਾਉਂਦੇ ਹਾਂ।
ਅੱਛਾ ਜੀ।
ਪਹਿਲਾਂ ਬੇਦੀ ਦੇ ਕਰਾਈ ਸੀ।
ਅੱਛਾ ਜੀ।
ਉੱਥੋਂ ਤਾਂ ਇੱਕੋ ਵਾਰੀ ਕਰਾਈ ਆ, ਉਹਨੇ ਜਵਾਬ ਦੇ ਦਿੱਤਾ ਸੀ।
ਅੱਛਾ ਜੀ।
ਫਿਰ ਗੜੀ ਕਰਾਉਂਦੇ ਰਹੇ ਪਰਮਜੀਤ ਦੇ, ਉਹਨੇ ਵੀ ਜਵਾਬ ਦੇ ਦਿੱਤਾ।
ਅੱਛਾ ਜੀ। ਅੱਛਾ ਜੀ।
ਹੁਣ ਉੱਥੇ ਚੱਲਦੀ ਮਿਹਨਤ ਲੱਗਣੀ।
ਜਵਾਬ ਕਾਹਤੇ ਦੇ ਦਿੱਤਾ ਮਾਤਾ ਜੀ ਉਹਨਾਂ ਨੇ?
ਉਹ ਇਹ ਬਿਮਾਰ ਹੋ ਜਾਂਦਾ ਭਾਜੀ।
ਡਾਇਲਸਿਸ ਜਦੋਂ ਹੁੰਦੀ ਹੈ ਜੀ।
ਹਾਂ ਹਾਂਜੀ, ਗੁੰਮ ਚੱਲ ਜਾਂਦਾ ਆ।
ਅੱਛਾ ਜੀ।
ਹਾਂਜੀ।
ਇਹ ਜਿਹੜੀ ਇਹਨੂੰ ਥੋੜ੍ਹਾ ਮੋਟਾਪਾਪਨ ਹੈ, ਉਹਦੇ ਕਰਕੇ ਹੀ ਹੈ ਜੀ ਕਿ ਪਹਿਲੇ?
ਨਹੀਂ ਨਹੀਂ, ਇਹ ਤਾਂ ਪਹਿਲਾਂ ਬਹੁਤ ਸੀ।
ਅੱਛਾ।
ਹਾਂਜੀ, ਪਹਿਲਾਂ ਜ਼ਿਆਦਾ ਸੀ ਭਾਜੀ, ਇਹਦੀ ਸਿਹਤ ਬਹੁਤ ਸੀ।
ਸਿਹਤ ਤਕੜਾ ਹੈ ਨਾ।
ਹਾਂਜੀ ਹਾਂਜੀ, ਹੁਣ ਤਾਂ ਘੱਟ ਗਏ ਬਹੁਤ। ਹੁਣ ਤਾਂ ਘੱਟ ਗਈ ਆ।
ਸੋਚ ਬਹੁਤ ਸੋਚ ਬਹੁਤ ਵੱਡੀ ਹੈ ਜੀ।
ਹਾਂਜੀ, ਹੁਣ ਤਾਂ ਘੱਟ ਗਈ ਆ।
ਇੱਕੋ ਪੁੱਤ ਹੈ ਮਾਤਾ?
ਹਾਂਜੀ, ਇਹੀ ਹੈ ਜੀ। ਹਾਂਜੀ।
ਕੋਈ ਬ- ਬੇਟੀ ਜਾਂ ਹੋਰ ਪੁੱਤ?
ਨਹੀਂ ਨਹੀਂ, ਕੋਈ ਨਹੀਂ, ਇਹੀ ਆ।
ਅੱਛਾ, ਇੱਕੋ ਇਕੱਲਾ ਹੀ ਹੈ ਨਾ।
ਹਾਂਜੀ, ਇਹੀ ਹੈ। ਇੱਧਰ ਹੈ ਭਾਜੀ ਹੁਣ, ਇਹਨਾਂ ਦੇ ਵੀ ਨਹੀਂ ਕੋਈ ਵੀ।
ਅੱਛਾ ਜੀ।
ਹਾਂਜੀ, ਬੜਿਆਂ ਦੇ ਇਹੀ ਆ।
ਨਹੀਂ ਨਹੀਂ।
ਹਾਂਜੀ। ਉੱਧਰ ਸਾਡੇ ਤਾਏ ਦੇ, ਉਹਦੇ ਵੀ ਤਿੰਨ ਪੋਤੀਆਂ ਹੀ, ਉਹਨਾਂ ਦੇ ਵੀ ਨਹੀਂ, ਇਹੀ ਸੀ ਇੱਕੋ ਹੀ। ਹਾਂਜੀ।
ਓ ਵਾਹਿਗੁਰੂ।
ਹਾਂਜੀ।
ਕੋਈ ਨਹੀਂ ਮਾਤਾ, ਤੁਸੀਂ ਘਬਰਾਉਣਾ ਨਹੀਂ, ਪ੍ਰਮਾਤਮਾ ਆਪੇ ਕਰੂੰਗਾ ਹੱਲ। ਉਹ ਕਰਨ ਵਾਲਾ ਬੈਠਾ ਆ, ਬਸ ਉਹਨੂੰ ਯਾਦ ਰੱਖਿਆ ਕਰੋ।
ਹਾਂਜੀ। ਹਾਂਜੀ ਹਾਂਜੀ।
ਕੋਈ ਨਾ ਕੋਈ ਜਿਹੜਾ ਦੁੱਖ ਇਨਸਾਨ ਤੇ ਆਉਂਦਾ ਹੈ, ਉਹ ਆਪੇ ਛੋਟਾ ਹੋ ਜਾਂਦਾ ਹੈ ਕਈ ਵੇਲੇ।
ਹਾਂ ਹਾਂਜੀ।
ਕਰੂੰਗਾ ਹੱਲ ਪਰਮਾਤਮਾ ਇਹਦਾ। ਤੁਸੀਂ ਇਹਦਾ ਇਲਾਜ ਕਰਾਓ ਜਿੰਨਾ ਹੋ ਸਕਦਾ, ਤੇ ਡਾਇਲਸਿਸ ਵੀ ਕਰਾਓ।
ਹਾਂਜੀ ਹਾਂਜੀ। ਹਾਂਜੀ।
ਜਿੱਥੇ ਸਾਡੀ ਸਾ ਲੋੜ ਹੈ ਤੁਹਾਨੂੰ, ਉੱਥੇ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ।
ਹਾਂਜੀ। ਹਾਂਜੀ। ਹਾਂਜੀ।
ਮੈਨੂੰ ਮੇਰੇ ਵੀਰ ਅੱਜ ਲੈ ਕੇ ਆਏ ਤੁਹਾਡੇ ਪਿੰਡ 'ਚ।
ਹਾਂਜੀ ਭਾਜੀ ਹੁਣੀ ਹਾਂਜੀ ਕਹਿੰਦੇ ਸੀ, ਕਹਿੰਦੇ ਵੀ ਆਉਣਾ ਭਾਜੀ ਹੁਣੀ, ਅਸੀਂ ਕਿਹਾ ਆ ਜਾਣ। ਤੇ ਜਿੱਦਾਂ ਹੁਣ ਭਾਜੀ ਵੀ ਜਾਣੀ ਸਾਰਿਆਂ ਨੇ ਚਲੋ ਇੱਥੇ ਪਿੰਡ 'ਚ ਵੀ ਜਿੱਦਾਂ ਹੁਣ ਤੱਕ ਇਲਾਜ ਜਿਹੜਾ ਚੱਲਿਆ ਵੀ ਇੱਦਾਂ ਹੀ ਚੱਲਿਆ ਸਾਰਿਆਂ ਦੇ ਸਹਿਯੋਗ ਨਾਲ ਹੀ।
ਜੀ ਜੀ।
ਹਾਂਜੀ, ਬਹੁਤ ਜਾਣੀ ਬਹੁਤ ਕੀਤਾ ਬਈ ਹੁਣ ਤਾਂ ਔਖਾ ਹੋਇਆ ਵਾ ਵੀ ਜਾਣੀ ਹਜੇ ਵੀ ਇਲਾਜ ਤਾਂ ਹੁਣ ਚੱਲਦਾ ਹੀ ਅੱਜ ਕੱਲ੍ਹ ਡਾਇਲਸ ਕਰਾ ਕੇ ਆਏ ਰਾਤੀ, ਇਸ ਵੇਲੇ ਆਏ ਨਹੀਂ ਸੀ।
ਕਿੰਨੇ ਕੁ ਪੈਸੇ ਲੱਗ ਜਾਂਦੇ ਡਾਇਲਸਿਸ?
ਉਹ ਭਾਜੀ ਜਿੱਦਾਂ ਜੇ ਟੈਸਟ ਟੂਟ ਸਾਰੇ ਕਰਨੇ ਆ, ਉਹੀ ਚਾਰ ਪੰਜ ਹਜ਼ਾਰ ਰੁਪਇਆ ਲੱਗ ਜਾਂਦਾ ਆ।
ਜੀ। ਇੱਕ ਦਿਨ ਦਾ?
ਹਾਂਜੀ।
ਫਿਰ ਉਹ ਜਿਹੜੀ ਚਾਰ ਪੰਜ ਹਜ਼ਾਰ ਦੀ ਮਦਦ ਕੌਣ ਕਰਦਾ?
ਉਹ ਭਾਜੀ ਇੱਥੋਂ ਪਿੰਡ ਦੇ ਜਿੱਦਾਂ ਜਿਹੜੇ ਬਾਹਰ ਗਏ ਵਿਚਾਰੇ, ਉਹ ਮਾੜੇ ਮੋਟੇ ਆਪਣੇ ਦਿੰਦੇ ਆ ਪੈਸੇ।
ਜੀ।
ਹਾਂਜੀ। ਕਈਆਂ ਨੇ ਤਾਂ ਪਹਿਲਾਂ ਜੇ ਜ਼ਿਆਦਾ ਪੀ ਜੀ ਆਈ ਬਿਮਾਰ ਸੀ, ਜ਼ਿਆਦਾ ਦਿੱਤੇ ਆ।
ਅੱਛਾ ਜੀ।
ਹਾਂਜੀ, ਬਹੁਤ ਮਦਦ ਕੀਤੀ ਹੈ ਇਹਨੇ ਸਾਡੇ ਇੱਥੇ। ਹਾਂਜੀ।
ਉਹਨਾਂ ਦਾ ਵੀ ਧੰਨਵਾਦ ਕਰਦਾ ਮੈਂ ਪਿੰਡ ਵਾਸੀਆਂ ਦਾ, ਜਿਹੜੇ ਅੱਜ ਦੁੱਖ ਦੀ ਘੜੀ ਦੇ ਵਿੱਚ ਇਹਨਾਂ ਨਾਲ ਖੜ੍ਹਦੇ ਆ ਤੇ ਖੜ੍ਹੇ ਆ।
ਹਾਂਜੀ।
ਸੋ ਬਹੁਤ ਉਦੋਂ ਬੰਦੇ ਨੂੰ ਹੌਸਲਾ ਹੋ ਜਾਂਦਾ ਜਦੋਂ ਦੁੱਖ 'ਚ ਕੋਈ ਆ ਕੇ ਖੜ੍ਹਦਾ। ਸੁੱਖ 'ਚ ਤਾਂ ਸਾਰੇ ਖੜ੍ਹਦੇ ਆ। ਅੱਜ ਤੁਸੀਂ ਇੱਥੇ ਕੋਈ ਖੁਸ਼ੀ ਦਾ ਮੌਕਾ ਰੱਖ ਲਓ, ਕੋਈ ਫੰਕਸ਼ਨ ਰੱਖ ਲਓ, ਸਾਰੇ ਪਿੰਡ ਨੇ ਇਕੱਠਾ ਹੋ ਜਾਣਾ। ਪਰ ਦੁੱਖ ਦੇ ਵਿੱਚ ਜਿਹੜਾ ਕੋਈ ਖੜ੍ਹਦਾ ਨਾ ਇਨਸਾਨ ਦਾ, ਉਦੋਂ ਹੀ ਪਤਾ ਲੱਗਦਾ। ਫੋ ਇੱਕ ਫੋਨ ਦੇ ਵਿੱਚ ਆਪਣੇ ਕੋਲ ਘੱਟੋ ਘੱਟ ਚਾਰ ਪੰਜ ਸੌ ਨੰਬਰ ਸੇਵ ਹੁੰਦਾ ਆ। ਜਦੋਂ ਆਪਾਂ ਖੁਸ਼ੀ ਦੇ ਮੌਕੇ 'ਤੇ ਫੋਨ ਲਾਣੇ, ਸਾਰਿਆਂ ਨੇ ਆ ਜਾਣਾ, ਪਰ ਉਹਦੇ ਵਿੱਚੋਂ ਇੱਕ ਨੰਬਰ ਇਹੋ ਜਿਹਾ ਹੁੰਦਾ ਜਿਹਦੇ ਵਿੱਚ ਦੁੱਖ 'ਚ ਪਤਾ ਲੱਗਦਾ ਵੀ ਉਹ ਵੀਰ ਦਾ ਜਾਂ ਉਹ ਭਰਾ ਦਾ ਵੀ ਜਿਹੜਾ ਦੁੱਖ 'ਚ ਖੜ੍ਹਦਾ ਹੈ। ਤੇ ਮੈਂ ਬਸ ਇਹੀ ਕਹੂੰਗਾ ਕਿ ਅੱਜ ਇਸ ਪਰਿਵਾਰ ਦੇ ਦੁੱਖ ਦੇ ਵਿੱਚ, ਇਸ ਬੱਚੇ ਦੇ, ਇਸ Prince ਦੇ ਦੁੱਖ 'ਚ ਆਓ ਸਾਰੇ ਆਪਾਂ ਖੜੀਏ। ਜਲਦ ਤੋਂ ਜਲਦ ਇਹ ਵੀਰ ਜਿਹੜਾ ਠੀਕ ਹੋਵੇ, ਤਾਂ ਠੀਕ ਹੋ ਕੇ ਜਿਹੜਾ ਇਹ ਇਹਦਾ ਸ਼ੌਂਕ ਹੈ ਕਿ ਮੈਂ I T I ਕਰਨੀ ਮਕੈਨੀਕਲ ਦੀ ਤੇ ਵੱਡਾ ਮਕੈਨਿਕ ਬਣਨਾ। ਕਹਿੰਦਾ ਮੈਂ ਛੋਟੇ ਹੁੰਦੇ ਗੱਡੀਆਂ ਠੀਕ ਕਰਦਾ ਹੁੰਦਾ ਸੀ ਆਪਣੀਆਂ, ਤੇ ਮੈਨੂੰ ਉਹੀ ਸ਼ੌਂਕ ਜਿਹੜਾ ਹੈਗਾ, ਮੈਂ ਆਪਣਾ ਇਹੀ ਸੁਪਨਾ ਜਿਹੜਾ ਪੂਰਾ ਕਰਨਾ ਚਾਹੁੰਦਾ ਆ। ਇੱਦਾਂ ਹੀ ਆ Prince? ਹੈਂ, ਪੂਰਾ ਕਰ ਦੇਣਾ ਪਰਮਾਤਮਾ ਨੇ ਤੇਰਾ ਸ਼ੌਂਕ, ਕੋਈ ਗੱਲ ਨਹੀਂ। ਤੇ ਵੀਰ ਨੂੰ ਆਪਾਂ ਕੋਸ਼ਿਸ਼ ਕਰਾਂਗੇ ਜਿੱਦਾਂ ਜਿੰਨਾ ਵੀ ਹੋ ਸਕੇ ਪੜ੍ਹਾਵਾਂਗੇ ਵੀ, ਤੇ ਬਸ ਇਹੀ ਕੋਸ਼ਿਸ਼ ਕਰਿਓ ਜੀ ਜਿੰਨਾ ਹੋ ਸਕੇ ਇਸ ਪਰਿਵਾਰ ਦੇ ਨਾਲ ਖੜ੍ਹੇ ਹੋ। ਮਾਤਾ ਜੀ, ਜਦੋਂ ਵੀ ਇਹਦੀ ਕਿਡਨੀਆਂ ਦੀ ਕੋਈ ਤੁਹਾਨੂੰ ਲੱਗਿਆ ਵੀ ਚੇਂਜ ਕਰਨੀ ਆ, ਵੀ ਉਹ ਕਿੰਨਾ ਖਰਚਾ ਮੰਗਦੇ ਆ ਜਾਂ ਕਿੱਦਾਂ ਵੀ ਆ, ਤੁਸੀਂ ਮੇਰਾ ਫੋਨ ਨੰਬਰ ਲਿਖ ਲੈਣਾ ਤੇ ਦੱਸਣਾ ਆ।
ਹਾਂਜੀ। ਹਾਂਜੀ। ਠੀਕ ਹੈ ਜੀ।
ਆਪਾਂ ਕੋਸ਼ਿਸ਼ ਕਰਾਂਗੇ ਸੰਗਤ ਨੂੰ ਬੇਨਤੀ ਕਰਕੇ, ਇਲਾਕੇ ਦੀ ਸੰਗਤ ਨੂੰ, ਸ਼ਾਇਦ ਆਪਾਂ ਜਿੰਨਾ ਹੋ ਸਕੇ ਆਪਾਂ ਤੁਹਾਨੂੰ ਇਹਦੇ ਲਈ ਮਦਦ ਕਰਾਂਗੇ।
ਹਾਂਜੀ। ਠੀਕ ਹੈ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਆਹ ਚਾਰ ਹਜ਼ਾਰ ਰੁਪਏ ਦੀ ਮਦਦ ਹੈ, ਇਹ ਸਾਡੇ ਐਨ ਆਰ I ਭਰਾ ਆਸਟ੍ਰੇਲੀਆ ਤੋਂ ਨੇ, ਉਹਨਾਂ ਨੇ ਭੇਜੀ ਜੀ। ਠੀਕ ਹੈ ਜੀ।
ਅੱਛਾ।
ਇਹ ਤੁਸੀਂ ਡਾਇਲਸਿਸ ਜੇ ਕਰਾਉਣੀ ਡਾਇਲਸਿਸ ਕਰਾ ਲਓ, ਜਿੱਥੇ ਵੀ ਤੁਹਾਨੂੰ ਲੋੜ ਹੋਈ ਉੱਥੇ ਲਾ ਲਿਓ।
ਹਾਂਜੀ, ਹੁੰਦੇ ਹੁਣ ਹੋ ਗਈ ਕੱਲ੍ਹ ਭਾਜੀ, ਹੁਣ ਇਹਦੇ ਬਾਅਦ ਚੌਂਕ ਦਿਨਾਂ ਨੂੰ ਫਿਰ ਹੋ ਜਾਣੀ, ਹਫ਼ਤੇ 'ਚ ਦੋ ਵਾਰੀ ਹੁੰਦੀ।
ਠੀਕ ਹੈ ਜੀ।
ਹਾਂਜੀ।
ਚਲੋ ਕੋਈ ਗੱਲ ਨਹੀਂ ਮਾਤਾ ਜੀ, ਤੁਸੀਂ ਘਬਰਾਉਣਾ ਨਹੀਂ, ਅਸੀਂ ਤੁਹਾਡੇ ਨਾਲ ਆ।
ਠੀਕ ਹੈ ਜੀ।
ਠੀਕ ਆ Prince?
ਬੈਠੋ ਤੁਸੀਂ, ਚਾਹ ਪਾਣੀ
ਚੰਗਾ ਫਿਰ ਮਿਲਦੇ ਆ ਆਪਾਂ, ਠੀਕ ਆ?
ਪੀ ਲਓ ਜੀ।
ਹੋ ਜਾਣਾ ਤੂੰ ਠੀਕ ਜਲਦੀ, ਫਿਰ ਆਪਾਂ ਗੱਡੀ ਠੀਕ ਕਰਨ ਜਾਣੀ ਇੱਕ।
ਪਰ ਚਾਹ ਮੈਂ ਕਿਹਾ।